ਅਗਰ ਤੁਸੀਂ ਵੀ ਚਾਹੁੰਦੇ ਹੋ ਕੋਈ ਐਦਾਂ ਦਾ ਫੇਸ ਵਾਸ਼ ਜਿਹਨੂੰ ਲਗਾ ਕੇ ਤੁਹਾਡੀ ਸਕਿਨ ਜਿਹੜੀ ਚਮਕ ਜਾਵੇ, ਹੀਰੇ ਵਾਂਗੂ ਚਮਕੇ, ਤੇ ਤੁਸੀਂ ਜਿਹੜੇ ਮਹਿੰਗੇ ਮਹਿੰਗੇ ਫੇਸ ਵਾਸ਼ ਹੈ ਉਹ ਜਿਹੜੇ ਭੁੱਲ ਜਾਓਗੇ, ਜਿਹੜੇ ਤੁਸੀਂ ਇਸ ਫੇਸ ਵਾਸ਼ ਦਾ ਇਸਤੇਮਾਲ ਕਰ ਲਿਆ। ਹਾਂਜੀ, ਕੁਝ ਹੀ ਚੀਜ਼ਾਂ ਜਿਹੜੀਆਂ ਆਪਣੇ ਕਿਚਨ ਵਿੱਚ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਤੇ ਇੱਕ ਬਹੁਤ ਹੀ ਵਧੀਆ ਗਲੋ ਦੇ ਸਕਦੇ ਹੋ। ਤੇ ਉਹਨਾਂ ਨੂੰ ਕਿੱਦਾਂ ਇਸਤੇਮਾਲ ਕਰਨਾ, ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਸ ਵੇਸਣ ਵਿੱਚ ਅਜਿਹੀਆਂ ਚੀਜ਼ਾਂ ਤੁਹਾਡੇ ਕਿਚਨ 'ਚ ਪਈਆਂ ਹੋਈਆਂ ਨੇ ਜਿਹੜੀਆਂ ਆਪਾਂ ਮਿਕਸ ਕਰਕੇ ਫੇਸ ਤੇ ਲਗਾ ਸਕਦੇ ਹਾਂ।
ਹਾਂਜੀ, ਅਗਰ ਤੁਹਾਡੇ ਵੀ ਚਿਹਰੇ ਤੇ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਚਿਹਰੇ ਤੇ ਰੁੱਖਾਪਨ ਆ ਚੁੱਕਾ ਹੈ, ਸਰਦੀਆਂ ਵਿੱਚ ਤੁਹਾਡੀ ਵੀ ਜਿਹੜੀ ਹੈ ਸਕਿਨ ਜਿਹੜੀ ਹੈ ਨਾ ਇੱਕਦਮ ਡਰਾਈ ਹੋ ਜਾਂਦੀ ਹੈ, ਇੱਕਦਮ ਜਿਹੜੀ ਹੈ ਨਾ ਮਤਲਬ ਕਿ ਇੱਕਦਮ ਖੁਸ਼ਕ ਹੋ ਜਾਂਦੀ ਹੈ, ਤੇ ਉਹਨੂੰ ਠੀਕ ਕਰਨ ਲਈ ਤੁਹਾਨੂੰ ਫੇਸ ਵਾਸ਼ ਦੀ ਜ਼ਰੂਰਤ ਪੈਂਦੀ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਫੇਸ ਵਾਸ਼ ਲੱਗੀ ਹਾਂ ਸ਼ੇਅਰ ਕਰਨ, ਜਿਹੜਾ ਆਪਾਂ ਘਰੇ ਹੀ ਬਣਾ ਕੇ ਬੇਸਨ ਵਿੱਚ ਸਿਰਫ ਦੋ ਚਾਰ ਚੀਜ਼ਾਂ ਜਿਹੜੀਆਂ ਮਿਕਸ ਕਰਕੇ ਆਪਾਂ ਡੇਲੀ ਆਪਾਂ ਇਹ ਵਾਲਾ ਫੇਸ ਵਾਸ਼ ਇਸਤੇਮਾਲ ਕਰ ਸਕਦੇ ਹਾਂ। ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਸਾਫ਼ ਸੁਥਰੀ ਹੋ ਜਾਵੇਗੀ, ਹੀਰੇ ਨਾਲੋਂ ਜ਼ਿਆਦਾ ਤੁਹਾਡਾ ਚਿਹਰਾ ਜਿਹੜਾ ਚਮਕਣ ਲੱਗ ਜਾਏਗਾ। ਕਿਉਂਕਿ ਨਾ ਜਦੋਂ ਆਪਾਂ ਕੋਇਲੇ ਤੋਂ ਹੀਰਾ ਬਣਾਉਂਦੇ ਆ ਨਾ, ਉਹਨੂੰ ਤਰਾਸ਼ਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਇਦਾਂ ਹੀ ਤੁਹਾਡੀ ਸਕਿਨ ਹੁੰਦੀ ਹੈ। ਸਕਿਨ ਨੂੰ ਅਗਰ ਤੁਸੀਂ ਅੱਛੇ ਤਰੀਕੇ ਨਾਲ ਤਰਾਸ਼ੋਗੇ, ਅੱਛੇ ਤਰੀਕੇ ਨਾਲ ਕੇਅਰ ਕਰੋਗੇ, ਤੇ ਇਹ ਦਿਨ ਬੋ ਦਿਨ ਹੀਰੇ ਜੈਸੀ ਚਮਕ ਛੱਡਦੀ ਜਾਏਗੀ। ਤੇ ਤੁਹਾਡੇ ਲਈ ਆਪਾਂ ਇੱਕ ਬਹੁਤ ਵਧੀਆ ਫੇਸ ਵਾਸ਼ ਜਿਹੜਾ ਹੈ ਉਹ ਲੈ ਕੇ ਆਏ ਆ, ਤੇ ਤੁਸੀਂ ਵੀਡੀਓ ਪੂਰੀ ਦੇਖਣਾ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਕਿਹੜੀ ਕਿਹੜੀ ਆਪਾਂ ਚੀਜ਼ ਤੁਹਾਡੇ ਨਾਲ ਸ਼ੇਅਰ ਇੱਥੇ ਕਰਦੇ ਹਾਂ। ਚਲੋ ਜੀ, ਪਹਿਲਾਂ ਦੇਖੋ ਤੁਸੀਂ ਇਹ ਫੇਸ ਵਾਸ਼ ਨੂੰ ਬਣਾ।
ਤਾਂ ਹਾਂਜੀ, ਸ਼ੇਅਰ ਕਰਦੇ ਹਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਪਣੇ ਚਿਹਰੇ ਤੇ ਲਗਾ ਕੇ ਚਿਹਰੇ ਨੂੰ ਬਹੁਤ ਹੀ ਵਧੀਆ ਗਲੋ ਦੇ ਸਕਦੇ ਹੋ। ਸਾਡੇ ਕਿਚਨ ਵਿੱਚ ਹਮੇਸ਼ਾ ਹੀ ਬੇਸਣ ਪਿਆ ਹੁੰਦਾ, ਜਿਹਦਾ ਆਪਣਾ ਕੜੀ ਪਕੌੜੇ ਬਣਾਉਂਦੇ ਹਾਂ। ਇੱਕ ਚਮਚ ਤੁਸੀਂ ਇੱਥੇ ਲੈ ਲੈਣਾ ਬੇਸਣ ਔਰ ਇੱਕ ਚਮਚ ਤੁਸੀਂ ਇੱਥੇ ਲੈਣਾ ਸਾਬਤ ਮਸਰਾਂ ਦੀ ਦਾਲ। ਸਾਬਤ ਮਸਰਾਂ ਦੀ ਦਾਲ ਜਿਹੜੀ ਪੀਸ ਕੇ ਤੁਸੀਂ ਘਰੇ ਪਾਊਡਰ ਬਣਾ ਕੇ ਰੱਖ ਸਕਦੇ ਹੋ। ਸਾਡੇ ਚਿਹਰੇ ਨੂੰ ਚਮਕਾਉਣ ਵਿੱਚ ਬਹੁਤ ਕੰਮ ਆਉਂਦੀ ਹੈ ਸਾਬਤ ਮਸਰਾਂ ਦੀ ਦਾਲ। ਪੀਸ ਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਕੇ ਇਹਨੂੰ ਛਾਣ ਕੇ ਰੱਖ ਸਕਦੇ ਹੋ। ਦੂਸਰਾ ਤੁਸੀਂ ਲੈਣਾ ਇੱਥੇ ਮੇਥੀ ਪਾਊਡਰ। ਮੇਥੇ ਜਿਹੜੇ ਤੁਸੀਂ ਅਚਾਰ ਵਿੱਚ ਮੋਟੇ ਮੇਥੇ ਪਾਉਂਦੇ, ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਰੱਖ ਸਕਦੇ ਹੋ। ਤੁਸੀਂ ਚਾਹੋ ਤਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਡੱਬੀ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਫੇਸ ਨੂੰ ਵਾਸ਼ ਕਰਨਾ, ਥੋੜ੍ਹਾ ਜਿਹਾ ਹੱਥ 'ਤੇ ਪਾਓ, ਉਹਦੇ ਵਿੱਚ ਚਾਹੇ ਤੁਸੀਂ ਰੋਜ਼ ਵਾਟਰ ਮਿਕਸ ਕਰ ਲਓ, ਚਾਹੇ ਤੁਸੀਂ ਸਿੰਪਲ ਪਾਣੀ ਹੀ ਮਿਕਸ ਕਰਕੇ ਆਪਣੇ ਚਿਹਰੇ 'ਤੇ ਲਗਾ ਸਕਦੇ ਹੋ, ਚਾਹੇ ਤੁਸੀਂ ਦੁੱਧ ਵੀ ਲਗਾ ਸਕਦੇ ਹੋ। ਤੇ ਇਹ ਦੇਖੋ, ਮੈਂ ਹੁਣ ਜਦੋਂ ਫੇਸ ਵਾਸ਼ ਕਰਨ ਲੱਗੀ, ਮੈਂ ਇਹਦੇ ਵਿੱਚ ਗੁਲਾਬ ਜਲ ਜਿਹੜਾ ਮਿਕਸ ਕਰ ਲਿਆ। ਅੱਧਾ ਅੱਧਾ ਚਮਚ ਤਿੰਨਾਂ ਚੀਜ਼ਾਂ ਦਾ ਲੈ ਕੇ ਗੁਲਾਬ ਜਲ ਨੂੰ ਮਿਕਸ ਕਰ ਲਿਆ। ਜੇ ਤੁਹਾਡੀ ਸਕਿਨ ਜ਼ਿਆਦਾ ਡਰਾਈ ਹੈ, ਤੁਸੀਂ ਬੇਸਣ ਦੀ ਥਾਂ 'ਤੇ ਚਾਵਲਾਂ ਦਾ ਆਟਾ ਵੀ ਲੈ ਸਕਦੇ ਹੋ ਜਾਂ ਤੁਸੀਂ ਕਣਕ ਦਾ ਆਟਾ ਵੀ ਲੈ ਸਕਦੇ ਹੋ। ਇਹਦੇ ਨਾਲ ਤੁਹਾਡੇ ਚਿਹਰੇ 'ਤੇ ਇੰਨੀ ਚਮਕ ਵਧੇਗੀ ਕਿ ਤੁਸੀਂ ਦਿਨ ਬ ਦਿਨ ਇੰਨੇ ਨਿਖਰੋਗੇ ਕਿ ਸਾਰੇ ਤੁਹਾਨੂੰ ਪੁੱਛਣਗੇ ਕਿ ਤੁਸੀਂ ਫੇਸ ਨੂੰ ਕਿੱਦਾਂ ਵਾਸ਼ ਕਰਦੇ ਹੋ, ਕਿਸ ਚੀਜ਼ ਲਗਾਉਂਦੇ ਹੋ। ਕਿਉਂਕਿ ਜਿਹੜੇ ਸਾਬਤ ਮਸਰ ਹੁੰਦੇ ਨੇ ਨਾ, ਸਾਡੀ ਸਕਿਨ ਨੂੰ ਨਾ ਬਰਾਈਟ ਬਣਾਉਣ ਵਿੱਚ ਤੇ ਗੋਰਾ ਕਰਨ ਵਿੱਚ ਬਹੁਤ ਕਾਰਗਰ ਹੈ। ਇਸ ਤਰੀਕੇ ਨਾਲ ਤੁਸੀਂ ਡੱਬੀ ਵਿੱਚ ਪਾ ਕੇ ਸਟੋਰ ਕਰਕੇ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਰੱਖ ਵੀ ਸਕਦੇ ਹੋ ਬਹੁਤ ਈਜੀ ਤਰੀਕੇ ਨਾਲ।
ਹਾਂਜੀ, ਤੁਸੀਂ ਦੇਖ ਲਿਆ ਹੈ ਕਿਸ ਤਰੀਕੇ ਨਾਲ ਇਹ ਫੇਸ ਵਾਸ਼ ਬਣ ਕੇ ਰੈਡੀ ਹੁੰਦਾ। ਕੁਝ ਹੀ ਜਿਹੜੀਆਂ ਤੁਹਾਡੇ ਕਿਚਨ ਵਿੱਚ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਮਿਕਸ ਕਰਕੇ ਤੁਸੀਂ ਇਸ ਫੇਸ ਵਾਸ਼ ਨੂੰ ਤੁਸੀਂ ਸਟੋਰ ਕਰਕੇ ਸੁੱਕਾ ਵੀ ਰੱਖ ਸਕਦੇ ਹੋ। ਜਿਵੇਂ ਤਿੰਨੇ ਚੀਜ਼ਾਂ ਮਿਕਸ ਕਰਕੇ, ਦਾਲ ਹੋ ਗਈ, ਬੇਸਣ ਹੋ ਗਿਆ, ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਰੱਖ ਸਕਦੇ ਹੋ। ਮੇਥੀ ਜਿਹੜੀ ਹੁੰਦੀ, ਤੁਹਾਡੇ ਚਿਹਰੇ ਤੇ ਜਿਹੜੇ ਛੋਟੇ ਛੋਟੇ ਪਿੰਪਲ ਜਾਂ ਦਾਗ ਧੱਬੇ ਹੁੰਦੇ ਨੇ ਨਾ, ਉਹਨੂੰ ਬਿਲਕੁਲ ਠੀਕ ਕਰਦੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਪਾਊਡਰ ਜਿਹੜਾ ਮਿਕਸ ਕਰਕੇ ਜਦੋਂ ਵੀ ਤੁਸੀਂ ਸਵੇਰੇ ਫੇਸ ਨੂੰ ਵਾਸ਼ ਕਰਨਾ ਹੁੰਦਾ, ਥੋੜ੍ਹਾ ਜਿਹਾ ਹੱਥ ਤੇ ਪਾਇਆ, ਚਾਹੇ ਕੌਲੀ ਵਿੱਚ ਪਾਇਆ, ਉਹਦੇ ਵਿੱਚ ਗੁਲਾਬ ਜਲ, ਚਾਹੇ ਤੁਸੀਂ ਅਗਰ ਤੁਹਾਡੇ ਦੁੱਧ ਸੂਟ ਕਰਦਾ ਦੁੱਧ ਮਿਕਸ ਕਰ ਲਓ, ਅਗਰ ਕੁਛ ਚੀਜ਼ ਨਹੀਂ ਸੂਟ ਕਰਦੀ ਤਾਂ ਪਾਣੀ ਵੀ ਇਹਦੇ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਤੁਸੀਂ ਹੱਥ ਦੇ ਉੱਪਰ ਰੱਖ ਕੇ ਆਪਣੇ ਜਿਹੜਾ ਹੈਗਾ ਫੇਸ ਤੇ ਇਸ ਤਰੀਕੇ ਨਾਲ ਰਾਊਂਡ ਰਾਊਂਡ ਆਪਣੇ ਫੇਸ ਤੇ ਇਹਨੂੰ ਘੁਮਾਉਣਾ ਇਸ ਤਰੀਕੇ ਨਾਲ। ਜਦੋਂ ਵੀ ਤੁਸੀਂ ਜੇ ਸ਼ਾਮ ਨੂੰ ਚਾਹੇ ਤੁਸੀਂ ਸਵੇਰੇ, ਜਦੋਂ ਵੀ ਤੁਸੀਂ ਫੇਸ ਨੂੰ ਵਾਸ਼ ਕਰਦੇ ਹੋ ਤੇ ਇਹਦਾ ਇਸਤੇਮਾਲ ਜ਼ਰੂਰ ਕਰਨਾ। ਤੁਹਾਡੀ ਸਕਿਨ ਦਿਨ ਬ ਦਿਨ ਜਿਹੜੀ ਹੈ ਚਮਕ ਜਾਵੇਗੀ, ਤੁਹਾਡੇ ਦਾਗ ਧੱਬੇ ਚਿਹਰੇ ਦੇ ਬਿਲਕੁਲ ਠੀਕ ਹੋ ਜਾਣਗੇ, ਚਿਹਰੇ ਤੇ ਇੱਕ ਨਵੀਂ ਚਮਕ ਆਵੇਗੀ, ਚਿਹਰੇ ਤੇ ਗਲੋ ਆਵੇਗਾ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੈਚੁਰਲ ਹੁੰਦੀਆਂ ਨੇ, ਇਹਨਾਂ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ ਹੈਗਾ, ਕੋਈ ਵੀ ਇਹਨਾਂ ਵਿੱਚ ਹਾਨੀਕਾਰਕ ਚੀਜ਼ ਨਹੀਂ ਹੁੰਦੀ ਕਿ ਜਿਹੜੀ ਤੁਹਾਡੀ ਸਕਿਨ ਨੂੰ ਸੂਟ ਨਾ ਕਰੇ। ਬਹੁਤ ਹੀ ਵਧੀਆ ਤੇ ਬਹੁਤ ਹੀ ਪਾਵਰਫੁਲ ਇਹ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਮੈਂ ਖੁਦ ਵੀ ਆਪਣੇ ਚਿਹਰੇ ਤੇ ਲਗਾਉਂਦੀ ਹਾਂ। ਤੁਸੀਂ ਦੇਖ ਸਕਦੇ ਹੋ 40 ਸਾਲ ਦੀ ਉਮਰ ਦੇ ਵਿੱਚ ਵੀ ਮੇਰਾ ਚਿਹਰਾ ਬਿਲਕੁਲ ਹੀ ਇੱਕਦਮ ਸਾਫ ਸੁਥਰਾ ਤੇ ਇੱਕਦਮ ਰਿੰਕਲ ਫਰੀ ਹੈ, ਕੋਈ ਝੁਰੜੀ ਨਹੀਂ ਹੈਗੀ, ਕੋਈ ਚਿਹਰੇ ਤੇ ਕਿਸੇ ਵੀ ਚੀਜ਼ ਦਾ ਦਾਗ ਨਹੀਂ ਹੈਗਾ। ਪਹਿਲਾਂ ਹੁੰਦੇ ਸੀਗੇ, ਪਹਿਲਾਂ ਮੇਰੇ ਵੀ ਛਾਈਆਂ ਹੁੰਦੀਆਂ ਸੀਗੀਆਂ, ਛੋਟੀ ਛੋਟੀ ਫਾਈਨ ਲਾਈਨਸ ਮੇਰੇ ਬਣਨੀਆਂ ਸ਼ੁਰੂ ਹੋ ਗਈਆਂ ਸੀ 30 ਤੋਂ ਬਾਅਦ। ਜਦੋਂ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਾ, ਜਦੋਂ ਮੈਂ ਇਸਤੇਮਾਲ ਕਰਨ ਲੱਗ ਗਈ ਹਾਂ, ਤੇ ਤੁਸੀਂ ਦੇਖ ਸਕਦੇ ਹੋ ਇਹ ਮੇਰੇ ਡੇਲੀ ਦੀਆਂ ਰੂਟੀਨਾਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜੋ ਮੈਂ ਆਪਣੇ ਚਿਹਰੇ ਤੇ ਅਪਲਾਈ ਕਰਦੀ ਹਾਂ, ਲਗਾਉਂਦੀ ਹਾਂ, ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੁਸੀਂ ਵੀ ਮਹਿੰਗੇ ਮਹਿੰਗੇ ਪਾਰਲਰਾਂ 'ਚ ਜਾ ਕੇ ਜਿਹੜਾ ਸਮਾਂ ਬਰਬਾਦ ਕਰਦੇ ਹੋ, ਪੈਸੇ ਬਰਬਾਦ ਕਰਦੇ ਹੋ, ਸਕਿਨ ਨੂੰ ਬਰਬਾਦ ਕਰਦੇ ਹੋ, ਉਹ ਤੁਸੀਂ ਘਰੇ ਹੀ ਆਪਣੀ ਸਕਿਨ ਦਾ ਸੁਧਾਰ ਕਰ ਸਕੋ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਬਿਊਟੀਫੁਲ ਤੇ ਇੱਕਦਮ ਗਲੋਇੰਗ ਬਣ ਕੇ ਰਹੇ। ਕਿਉਂਕਿ ਦੇਖੋ, ਆਪਾਂ ਇੰਨੇ ਇੰਨੇ ਮਹਿੰਗੇ ਫੇਸ਼ੀਅਲ ਜਾ ਕੇ ਕਰਦੇ ਹਾਂ, ਇੱਕ ਤਾਂ ਆਪਾਂ ਮਿਡਲ ਕਲਾਸ ਲੋਕ ਆ, ਇੰਨਾ ਆਪਾਂ ਪੈਸਾ ਨਹੀਂ ਦੇ ਸਕਦੇ ਪਾਰਲਰਾਂ 'ਚ, ਕਿਉਂਕਿ ਘਰ ਦੇ ਖਰਚੇ ਹੀ ਮਸਾਂ ਪੂਰੇ ਹੁੰਦੇ ਆ ਤੇ ਅਸੀਂ ਪਾਰਲਰਾਂ 'ਚ ਜਾ ਕੇ ਇੰਨੇ ਇੰਨੇ ਖਰਚੇ ਨਹੀਂ ਅਫੋਰਡ ਕਰ ਸਕਦੇ। ਤੇ ਬਾਕੀ ਜਿਹੜੀ ਹੈ ਉਹ ਤਾਂ ਗੱਲ ਕਿੱਧਰ ਰਹਿ ਗਈ ਜਿਹੜੀ ਤੁਹਾਡੀ ਸਕਿਨ ਖਰਾਬ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਹੁੰਦੇ ਨੇ ਕੈਮੀਕਲ, ਤੇ ਕੈਮੀਕਲ ਵਾਲੇ ਜਿਹੜੇ ਫੇਸ ਵਾਸ਼ ਹੁੰਦੇ ਨੇ ਜਾਂ ਤੁਹਾਡੇ ਜਿਹੜੇ ਹੁੰਦੇ ਨੇ ਫੇਸ਼ੀਅਲ ਹੁੰਦੇ ਨੇ, ਉਹ ਤੁਹਾਡੀ ਸਕਿਨ ਨੂੰ ਡੈਮੇਜ ਕਰਦੇ ਨੇ। ਜਿਵੇਂ ਜਿਵੇਂ ਤੁਹਾਡੀ ਸਕਿਨ ਪਤਲੀ ਹੋ ਜਾਂਦੀ ਹੈ, ਤੁਹਾਡੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜੀ ਮਸਰ ਦੀ ਦਾਲ ਹੁੰਦੀ ਹੈ ਨਾ, ਤੁਹਾਡੇ ਰੰਗ ਨੂੰ ਇੰਨਾ ਨਿਖਾਰਦੀ ਹੈ, ਇੰਨਾ ਬ੍ਰਾਈਟ ਕਰਦੀ ਹੈ ਕਿ ਤੁਸੀਂ ਹੈਰਾਨ ਹੋ ਜਾਵੋਗੇ। ਅਗਰ ਕਿਸੇ ਨੂੰ ਵੇਸਣ ਸੂਟ ਨਹੀਂ ਕਰਦਾ, ਵੇਸਣ ਦੀ ਥਾਂ ਤੇ ਤੁਸੀਂ ਚਾਵਲਾਂ ਦਾ ਆਟਾ ਵੀ ਪਾ ਸਕਦੇ ਹੋ, ਕਣਕ ਦਾ ਆਟਾ ਵੀ ਪਾ ਸਕਦੇ ਹੋ, ਮੱਕੀ ਦਾ ਆਟਾ ਵੀ ਪਾ ਸਕਦੇ ਹੋ। ਕਈ ਵਾਰ ਹੁੰਦਾ ਨਾ ਮੇਰੀਆਂ ਭੈਣਾਂ ਦੀ ਸਕਿਨ ਡਰਾਈ ਹੁੰਦੀ ਹੈ ਤੇ ਡਰਾਈ ਸਕਿਨ ਤੇ ਆਪਾਂ ਜਿਹੜਾ ਵੇਸਣ ਹੈ ਨਾ ਕਈ ਵਾਰ ਸੂਟ ਨਹੀਂ ਕਰਦਾ, ਕਿਉਂਕਿ ਓਇਲੀ ਸਕਿਨ ਵਾਲਿਆਂ ਵਾਸਤੇ ਤਾਂ ਇਹ ਵਰਦਾਨ ਹੈ ਵੇਸਣ।
ਤੇ ਜਿਹੜਾ ਡਰਾਈ ਸਕਿਨ ਹੁੰਦੀ ਹੈ, ਕਈ ਵਾਰ ਉਹ ਮੇਰੀਆਂ ਭੈਣਾਂ ਦਾ ਜਿਹੜੀ ਸਕਿਨ ਹੈ ਨਾ ਖੁਸ਼ਕ ਹੋਣੀ ਸ਼ੁਰੂ ਹੋ ਜਾਂਦੀ, ਉਹਦੀ ਥਾਂ ਤੇ ਤੁਸੀਂ ਚਾਵਲਾਂ ਦਾ ਆਟਾ ਪਾ ਸਕਦੇ ਹੋ, ਜਾਂ ਤੁਸੀਂ ਮੱਕੀ ਦਾ ਆਟਾ ਪਾ ਸਕਦੇ ਹੋ, ਚਾਹੇ ਤੁਸੀਂ ਕਣਕ ਦਾ ਵੀ ਆਟਾ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਕੇ ਤੇ ਆਪਣੀ ਸਕਿਨ ਨੂੰ ਬਹੁਤ ਹੀ ਪਿਆਰਾ ਜਿਹਾ ਗਲੋ ਦੇ ਸਕਦੇ ਹੋ। ਮੈਂ ਹੁਣ ਇਹਨੂੰ ਮਸਾਜ ਕਰਕੇ ਤੇ ਫੇਸ ਨੂੰ ਵਾਸ਼ ਕਰਕੇ ਆਉਂਦੀ ਹਾਂ, ਤੁਸੀਂ ਦੇਖਣਾ ਦੁੱਗਣਾ ਗਲੋ।
ਹਾਂਜੀ, ਦੇਖੋ ਤੁਸੀਂ, ਮੈਂ ਮਸਾਜ ਕਰਕੇ ਫੇਸ ਨੂੰ ਵਾਸ਼ ਕਰ ਆਈ ਹਾਂ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇੱਕਦਮ ਸਕਿਨ ਜਿਹੜੀ ਹੈ ਬਿਲਕੁਲ ਸਾਫ਼ ਹੋ ਗਈ ਹੈ। ਬਿਲਕੁਲ ਹੀ ਜਿਹੜੇ ਦਾਗ ਧੱਬੇ ਨੇ ਬਿਲਕੁਲ ਨਜ਼ਰ ਨਹੀਂ ਆ ਰਹੇ, ਕਿਉਂਕਿ ਮੈਂ ਡੇਲੀ ਇਸਤੇਮਾਲ ਕਰਦੀ, ਮੇਰੇ ਸਾਰੇ ਦਾਗ ਧੱਬੇ ਜਿਹੜੇ ਆ ਨਾ ਖਤਮ ਹੋ ਚੁੱਕੇ ਨੇ। ਔਰ ਸਕਿਨ ਤੇ ਤੁਸੀਂ ਦੇਖ ਸਕਦੇ ਹੋ ਬਿਊਟੀਫੁਲ ਜਿਹਾ ਗਲੋ ਆ ਗਿਆ ਏ, ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤਾਂ ਜੋ ਜਿਹੜੀ ਨੈਕਸਟ ਵੀਡੀਓ ਆਉਣ ਵਾਲੀਆਂ ਨੇ ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਜਿਹੜੀ ਹੈ ਨਾ ਪਹਿਲਾਂ ਪਹੁੰਚੇਗੀ ਔਰ ਤੁਸੀਂ ਆਪਣੀ ਸਕਿਨ ਨੂੰ ਬਿਊਟੀਫੁਲ ਗਲੋ ਦੇ ਸਕਦੇ ਹੋ। ਮਹਿੰਗੇ ਮਹਿੰਗੇ ਜਿਹੜੇ ਟ੍ਰੀਟਮੈਂਟ ਕਰਵਾਉਣ ਦੀ ਸੋਚ ਰਹੇ ਹੋ, ਮਹਿੰਗੇ ਮਹਿੰਗੇ ਜਿਹੜੇ ਆਪਣੇ ਪਾਰਲਰਾਂ 'ਚ ਜਾ ਕੇ ਫੇਸ਼ੀਅਲ ਕਰਵਾਉਂਦੇ ਹੋ, ਮਹਿੰਗੇ ਮਹਿੰਗੇ ਜਿਹੜੇ ਤੁਸੀਂ ਫੇਸ ਵਾਸ਼ ਘਰੇ ਲੈ ਕੇ ਆਉਂਦੇ ਹੋ ਕੈਮੀਕਲ ਵਾਲੇ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਸਕੇ। ਤੁਸੀਂ ਘਰ ਹੀ ਆਪਣੇ ਆਪ ਹੀ ਇੱਦਾਂ ਦੇ ਫੇਸ਼ੀਅਲ ਜਾਂ ਇੱਦਾਂ ਦੇ ਫੇਸ ਵਾਸ਼ ਜਿਹੜੇ ਨੇ ਆਪਣੇ ਚਿਹਰੇ ਤੇ ਲਗਾ ਕੇ ਆਪਣੇ ਚਿਹਰੇ ਦੀ ਜਿਹੜੀ ਰੰਗਤ ਹੈ ਇਹਨੂੰ ਨਿਖਾਰ ਸਕਦੇ ਹੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਤਬ ਤੱਕ ਵੇਟ ਕਰਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ ਤੇ ਤੁਸੀਂ ਦੱਸਣਾ ਕਿਸ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਕੀ ਪ੍ਰੋਬਲਮ ਹੈਗੀ ਤੁਹਾਡੇ ਹੇਅਰ ਤੇ ਜਾਂ ਤੁਹਾਡੀ ਸਕਿਨ ਤੇ, ਤੁਹਾਡੇ ਲਈ ਉਹ ਵੀਡੀਓ ਜਿਹੜੀ ਹੈ ਬਣਾ ਦੇਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਨੈਕਸਟ ਵੀਡੀਓ 'ਚ। ਤਬ ਤੱਕ ਬਾਏ ਬਾਏ, ਰੱਬ ਰਾਖਾ, ਬਾਏ।